ਸਤਿ ਸ੍ਰੀ ਅਕਾਲ ਦੋਸਤੋ, ਬੁੱਲੇਟਨਾਮਾ ਪੰਜਾਬ ਸਫ਼ਰ ਜਾਰੀ ਹੈ। ਮੈਂ ਤੇ ਗੁਰਪ੍ਰੀਤ ਆਰਟਿਸਟ ਹੁਣ ਅਸੀਂ ਪਹੁੰਚ ਚੁੱਕੇ ਹਾਂ ਬਠਿੰਡੇ ਦੀ ਠੰਡੀ ਸੜਕ ਦੇ ਉੱਤੇ ਤੇ ਠੰਡੀ ਸੜਕ ਦੇ ਉੱਤੇ ਸਥਿਤ ਹੈ ਬਹੁਤ ਪੁਰਾਣੀ ਮੈਥੋਡਿਸਟ ਚਰਚ। ਇਹ ਅੰਗਰੇਜ਼ਾਂ ਨੇ 1852 ਈਸਵੀ ਦੇ ਵਿੱਚ ਇੱਥੇ ਬਣਾਈ ਸੀ। ਇਹ ਸਮਝ ਲਓ ਕਿ ਇਹ ਚਰਚ ਜਿਹੜੀ ਹੈਗੀ ਹੈ ਤਕਰੀਬਨ 175 ਸਾਲ ਪੁਰਾਣੀ ਹੈ। ਤੇ ਆਜੋ ਤੁਹਾਨੂੰ ਇਹ ਚਰਚ ਦਿਖਾਉਣੇ ਆ ਤੇ ਇਹਦਾ ਜੋ ਆਰਕੀਟੈਕਚਰ ਹੈ ਉਹ ਵੀ ਕਮਾਲ ਦਾ ਹੈ। 175 ਸਾਲ ਪਹਿਲਾਂ ਬਣੀ ਇਮਾਰਤ ਅੱਜ ਵੀ ਜਿਉਂ ਦੀ ਤਿਉਂ ਮੌਜੂਦ ਹੈ, ਉਸੇ ਸਥਿਤੀ ਦੇ ਵਿੱਚ ਖੜੀ ਹੈ। ਉਸ ਸਮੇਂ ਜਿਹੜਾ ਆਰਕੀਟੈਕਚਰ ਸੀ ਉਹ ਵੀ ਦੇਖਣ ਵਾਲਾ ਸੀ। ਜਿਵੇਂ ਆਪਾਂ ਕਹਿੰਦੇ ਹਾਂ ਕਿ ਅੰਗਰੇਜ਼ਾਂ ਦੇ ਬਣੇ ਹੋਏ ਪੁਲ ਅੱਜ ਤੱਕ ਕਾਮਯਾਬ ਨੇ, ਹਾਲੇ ਤੱਕ ਉਸੇ ਪੋਜੀਸ਼ਨ ਦੇ ਵਿੱਚ ਖੜੇ ਹੋਏ ਨੇ। ਤੇ ਆਜੋ ਤੁਹਾਨੂੰ ਅੰਗਰੇਜ਼ਾਂ ਨੇ ਆਪਣੇ ਲਈ ਬਣਾਈ ਹੋਈ ਚਰਚ ਦਿਖਾਉਂਦੇ ਹਾਂ। ਅੰਗਰੇਜ਼ ਜਦੋਂ ਇੰਡੀਆ ਆਏ ਤਾਂ ਉਹਨਾਂ ਨੇ ਆਪਣੇ ਲਈ ਵੀ ਆਪਣੇ ਗਿਰਜਾ ਘਰ ਬਣਾਏ ਤੇ ਇਹ ਬਠਿੰਡੇ ਦੀ ਸਭ ਤੋਂ ਪੁਰਾਣੀ ਜਿਹੜੀ ਹੈਗੀ ਹੈ ਮੈਥੋਡਿਸਟ ਚਰਚ ਹੈ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਚਰਚ ਦੇ ਵਿੱਚ ਤੇ ਇਹਦਾ ਜਿਹੜਾ ਇਤਿਹਾਸ ਹੈ ਉਹ ਵੀ ਤੁਹਾਨੂੰ ਪੂਰਾ ਦੱਸਣ ਦੀ ਕਰਾਂਗੇ ਕੋਸ਼ਿਸ਼ ਤੇ ਨਾਲ ਦੀ ਨਾਲ ਤੁਸੀਂ ਜਿਹੜਾ ਇਹਦਾ ਆਰਕੀਟੈਕਚਰ ਹੈ ਉਹ ਵੀ ਦੇਖਦੇ ਰਹੋ।
ਆਪਾਂ ਹੁਣ ਚਰਚ ਦੇ ਵਿੱਚ ਚੱਲਦੇ ਹਾਂ।
ਸਾਹਮਣੇ ਲੱਗੀ ਹੈ। ਉਸ ਤੋਂ ਪਹਿਲਾਂ ਸਾਡੇ ਅਲੱਗ-ਅਲੱਗ 1950 ਤੋਂ ਰੋਲ ਕਾਲ ਹੈ, ਇਹਦੇ ਪਿੱਛੇ ਵੀ ਰੋਲ ਕਾਲ ਸਾਡੇ ਹੈੱਡਕੁਆਟਰ ਦੇ ਵਿੱਚ ਹੈਗੀ ਹੈ।
ਹਾਂਜੀ, Good afternoon, Father.
Good afternoon.
Father, ਅਸੀਂ ਪਹਿਲਾਂ ਵੀ ਜਿੰਨੀ ਵਾਰੀ ਵੀ ਆਏ ਆ ਚਰਚ 'ਚ, ਤੁਸੀਂ ਬੜੇ ਪਿਆਰ ਨਾਲ ਸਾਰਾ ਦਿਖਾਇਆ, ਦੱਸਿਆ। ਇਹਦਾ ਅਸੀਂ ਬੁਲਟਨਾਮਾ, ਇਹ ਸਾਡੇ Gurprem Lehri ਜੀ ਹੈ, ਇਹ ਪੂਰੇ ਦੁਨੀਆ ਦੀ ਯਾਤਰਾ ਮੋਟਰਸਾਈਕਲ ਤੇ ਕਰਦੇ ਆ। ਹੁਣ ਇਹ ਪੰਜਾਬ ਦੇ ਇਹਨਾਂ ਨੇ ਸਥਾਨ ਦਿਖਾਉਣੇ ਸ਼ੁਰੂ ਕੀਤੇ ਆ ਤੇ ਬਠਿੰਡੇ ਦੇ ਹੁਣ ਉਸ ਕੜੀ 'ਚ ਅਸੀਂ ਪੁਰਾਤਨ ਇਤਿਹਾਸਕ ਸਥਾਨ ਦਿਖਾ ਰਹੇ ਹਾਂ, ਜਿਹਦੇ ਸਿਲਸਿਲੇ 'ਚ ਅਸੀਂ ਕਿਲ੍ਹਾ ਸਾਹਿਬ ਦੇ ਦਰਸ਼ਨ ਕੀਤੇ, ਬਾਬਾ ਹਾਜੀ ਰਤਨ ਦਰਗਾਹ ਦੇ, ਤੇ ਕਿਉਂਕਿ ਇਹ ਸਭ ਤੋਂ ਪੁਰਾਣੀ ਚਰਚ ਇਸ ਏਰੀਏ ਦੀ ਹੈ ਨਾ। ਤੁਸੀਂ ਦੱਸ ਸਕਦੇ ਹੋ ਇਹ ਕਿੰਨੀ ਕੁ ਪੁਰਾਣੀ ਚਰਚ ਹੈ?
ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਨਾਲ ਚਰਚ ਘਰ ਨੂੰ ਵੇਖਣ ਦੇ ਲਈ ਆਏ ਔਰ ਇਹ ਜਾਣਕਾਰੀ ਤੁਸੀਂ ਦੁਨੀਆ ਤੱਕ ਵੀ ਦੇਵੋਗੇ, ਇਸ ਦੇ ਲਈ ਵੀ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹੈ। ਔਰ ਇਹ ਚਰਚ ਜਿਹੜਾ ਇਹ 1852 ਦਾ ਬਣਿਆ ਹੋਇਆ ਹੈ, ਬੜੀ ਪੁਰਾਣੀ ਬਿਲਡਿੰਗ ਹੈ। ਵੇਖਣ ਤੋਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਬਿਲਡਿੰਗ ਦੀ ਜਿਹੜੀ ਪੂਰਾ ਸਟਰਕਚਰ ਹੈ, ਇਹ ਪੁਰਾਣਾ ਜਿਹੜਾ ਸਟਰਕਚਰ ਹੈ ਔਰ ਇਹ ਕਰੀਬ ਕਰੀਬ ਇਹ 16ਵੀਂ ਸ਼ਤਾਬਦੀ ਤੋਂ ਬਾਅਦ ਜਿਹੜੇ ਚਰਚ ਬਣੇ ਨੇ, ਉਸ ਦੇ ਨਾਲ ਉਸ ਪੈਟਰਨ ਦੇ ਉੱਤੇ ਬਣਿਆ ਹੋਇਆ ਹੈ।
ਗੋਥਿਕ ਸਟਾਈਲ ਹੈ ਸਾਰਾ।
ਔਰ ਤੁਸੀਂ ਵੇਖੋਗੇ ਇਹਦੇ ਪ੍ਰੋਪਰ ਜਿਹੜਾ ਚਰਚ ਦੀ ਜਿਹੜੀ ਅਸਲੀ ਤਸਵੀਰ ਹੈ, ਉਸ ਤਰੀਕੇ ਨਾਲ ਇਹ ਚਰਚ ਬਣਿਆ ਹੈ। ਉਹ ਬਹੁਤ ਪਵਿੱਤਰ ਸਥਾਨ ਹੈ, ਜਿੱਥੇ ਐਜ਼ ਅ ਚਰਚ ਫਾਦਰ ਅਸੀਂ ਪੂਰੇ ਰਿਚੁਅਲ ਦੇ ਲਈ ਪੂਰੇ ਡਰੈਸ ਅਪ ਹੋ ਕੇ ਅਸੀਂ ਉੱਥੇ ਜਾਂਦੇ ਹਾਂ।
ਉਹਨੂੰ ਆਲਟਰ ਕਹਿੰਦੇ ਆ।
ਹਾਂਜੀ, ਉਹ ਹੋਲੀ ਆਲਟਰ ਹੈ। ਇਹ ਮੇਨ ਆਲਟਰ ਹੈ ਜਿੱਥੇ ਅਸੀਂ ਇਹ ਆਪਣੇ ਚਰਚ ਦੇ ਇਹ ਬਾਕੀ ਕੰਮ ਕਰਦੇ ਹਾਂ। ਇਹ ਵਿਟਨੈਸ ਬਾਕਸ ਹੈ ਜਿੱਥੋਂ ਅਸੀਂ ਖੁਦਾ ਦਾ ਵਚਨ ਜਿਹੜਾ ਹੈ ਉਹ ਪ੍ਰੀਚ ਕਰਦੇ ਹਾਂ। ਇਹ ਕੰਗਰੀਗੇਸ਼ਨ ਦੇ ਬੈਠਣ ਦੇ ਲਈ ਬੈਂਚਸ ਨੇ, ਇਹ ਲੈਕਟਰਨ ਨੇ। ਔਰ ਸਾਡੇ ਚਰਚ ਦੀ ਪਾਸਟਰ ਕਮੇਟੀ, ਸਾਡੇ ਸੈਕਟਰੀ ਸਾਹਿਬ, ਕੋਈ ਵੀ ਅਨਾਉਂਸਮੈਂਟ ਹੈ ਜਿਹੜੀ ਚਰਚ ਦੇ ਲਈ ਜਿਹੜੀ ਜ਼ਰੂਰੀ ਹੈ, ਉਹ ਵੀ ਅਸੀਂ ਇੱਥੋਂ ਜਾਰੀ ਕਰਦੇ ਹਾਂ। ਉਹ ਬਲੈਕ ਸਟੋਨ ਦਾ ਇਮਰਸ਼ਨ ਟੱਬ ਹੈ। ਇਹ ਅਕਸਰ ਚਰਚ ਦੇ ਮੇਨ ਐਂਟਰੀ ਦੇ ਵਿੱਚ ਜਿਹੜੇ ਦਰਵਾਜ਼ੇ ਦੇ ਲਾਗੇ ਪਿਆ ਹੁੰਦਾ ਸੀ ਔਰ ਬਹੁਤ ਸਮੇਂ ਪਹਿਲਾਂ ਤੋਂ ਉੱਥੋਂ ਜਿਹੜਾ ਹੈ ਇਹ ਹਟਾ ਕੇ ਇੱਥੇ ਰੱਖ ਦਿੱਤਾ ਗਿਆ ਹੈ। ਹੁਣ ਵਰਤੋਂ 'ਚ ਨਹੀਂ ਹੈ ਔਰ ਅਸਲ 'ਚ ਇਹਨੂੰ ਇਹ
ਇਸ 'ਚ ਹੋਲੀ ਵਾਟਰ ਹੁੰਦਾ।
ਹੋਲੀ ਵਾਟਰ ਸੀਗਾ। ਹਾਂਜੀ।
ਇਸ ਦੇ ਵਿੱਚ ਹੋਲੀ ਵਾਟਰ ਪਾਇਆ ਜਾਂਦਾ।
ਇਹ ਵੀ ਪੁਰਾਣਾ ਹੀ
ਇਹ ਵੀ ਉਦੋਂ ਦਾ ਹੀ।
ਇਹ ਸਾਰਾ ਸਿੰਗਲ ਸਟੋਨ। ਇਸ ਨੂੰ ਕਿਸ ਪਰਪਸ ਲਈ ਇਸਤੇਮਾਲ
ਇਹ ਇਮਰਸ਼ਨ ਟੈਪ ਸੀਗਾ ਅਸਲ ਦੇ ਵਿੱਚ ਇਹ ਚਾਈਲਡ ਬੈਪਟਿਜ਼ਮ ਦੇ ਲਈ।
ਨਹੀਂ। ਜਦੋਂ ਬੱਚਿਆਂ ਨੂੰ ਬੈਪਟਿਜ਼ਮ ਕਰਨਾ ਹੈ।
ਜਦੋਂ ਐਂਟਰੀ ਦੇ ਵਿੱਚ, ਚਰਚ ਦੀ ਐਂਟਰੀ ਦੇ ਵਿੱਚ ਪਹਿਲੇ ਸਮੇਂ ਦੇ ਵਿੱਚ ਵਰਤਦੇ ਸੀ। ਹੁਣ ਵੀ ਬਹੁਤ ਸਾਰੇ ਚਰਚਾਂ 'ਚ ਇਸਤੇਮਾਲ ਹੋ ਰਿਹਾ ਹੈ ਔਰ ਸਾਡੇ ਵੇਲੇ ਇਹ ਜਿਹੜੇ ਇੱਥੇ ਐਸਟੈਬਲਿਸ਼ ਕਰ ਦਿੱਤਾ ਗਿਆ ਹੈ ਔਰ ਹੁਣ ਜਿਹੜਾ ਬੈਪਟਿਜ਼ਮ ਜਿਹੜਾ ਹੈ ਅਸੀਂ
ਇੱਥੇ ਇਹ ਜਿਹੜੇ ਤੁਸੀਂ ਪਿੱਛੇ ਦੇਖ ਰਹੇ ਹੋ ਗਲਾਸ ਵਿੰਡੋਜ਼ ਹੈ, typical Gothic style glass windows ਹੈ। ਇਹ ਪਹਿਲਾਂ ਮੇਰਾ ਖਿਆਲ ਪਹਿਲਾਂ ਵਾਈਟ ਨਹੀਂ ਹੋਣੀ ਆ, ਪਹਿਲਾਂ ਸਟੇਨਡ ਗਲਾਸ ਦੀਆਂ, ਕਿਉਂਕਿ ਸਾਰੇ ਕਿਤੇ ਜਿਹੜਾ ਗੋਥਿਕ ਸਟਾਈਲ ਮੈਥੋਡਿਸਟ ਚਰਚਸ ਦਾ ਸਟਾਈਲ ਹੈ, ਉਹਦੇ 'ਚ ਕਲਰਡ ਗਲਾਸ ਹੁੰਦਾ ਸੀ।
ਹਾਂਜੀ, ਇਸ ਤਰ੍ਹਾਂ ਹੀ ਸੀਗਾ। ਹੁਣ ਵਕਤ ਦੇ ਹਿਸਾਬ ਦੇ ਨਾਲ ਕਈ ਚੀਜ਼ਾਂ ਇਹ ਪ੍ਰੋਪਰ ਮਿਲ ਨਹੀਂ ਪਾ ਰਹੀਆਂ, ਹਾਲਾਂਕਿ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਉਸੇ ਹਾਲਤ ਦੇ ਵਿੱਚ ਰੱਖਿਆ ਜਾਏ, ਪਰ ਵਕਤ ਦੇ ਹਿਸਾਬ ਦੇ ਨਾਲ ਇਲੈਕਟ੍ਰਿਸਿਟੀ ਦੀਆਂ ਚੀਜ਼ਾਂ, ਦੂਸਰੀਆਂ ਚੀਜ਼ਾਂ ਉਹ ਹਟਾਉਣੀਆਂ ਪੈ ਰਹੀਆਂ ਔਰ ਨਵੀਆਂ ਲਗਾਉਣੀਆਂ ਪੈ ਰਹੀਆਂ।
ਲਾਉਣੀਆਂ
ਫਿਰ ਵੀ ਸਾਡੇ ਕੋਲ ਕੁਝ ਇਲੈਕਟ੍ਰਿਕ ਦੇ ਜਿਹੜੇ ਤੁਸੀਂ ਇਹ ਹਾਲਤ ਵੇਖੋਗੇ, ਪੁਰਾਣੀ ਬੈਟਨ ਲੱਗੀ ਹੋਈ ਹੈ, ਪੁਰਾਣੇ ਸਵਿਚਸ ਹੈਗੇ ਨੇ।
ਇਹ ਪੁਰਾਣੀ ਹੈ?
ਹਾਂਜੀ, ਪੁਰਾਣੀ ਬੈਟਨ ਹੈ, ਪੁਰਾਣੇ ਸਵਿਚਸ ਹੈ ਜਿਹੜੇ, ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਨਾ ਹਟਾਇਆ ਜਾਏ, ਔਰ ਕੋਈ ਚੀਜ਼ਾਂ ਵਰਤੋਂ ਦੇ ਵਿੱਚ ਨਾ ਹੋਣ ਕਾਰਨ ਉਸ ਨੂੰ ਹਟਾਇਆ ਜਾ ਰਿਹਾ।
ਇੱਕ ਇਹ ਜਿਹੜਾ ਚਰਚ ਦਾ ਸਭ ਤੋਂ ਮੈਨੂੰ ਲੱਗਦਾ ਆਥੈਂਟਿਕ ਸਟਾਈਲਸ ਚੋਂ ਹੈ ਆਰਕੀਟੈਕਚਰ ਦਾ ਇਹ। ਇੱਧਰ ਦੋਨਾਂ ਸਾਈਡ ਤੇ ਕਾਦੇ ਰੂਮਸ ਹੁੰਦੇ ਆ?
ਅਸਲ 'ਚ ਇਧਰ ਸਾਡਾ ਚਰਚ ਦਾ ਜਿਹੜਾ ਹੈ ਇਹ ਵਿਸਟਰੀ ਰੂਮ ਹੈ ਔਰ ਇਧਰ ਚਰਚ ਦਾ ਬੈਲ ਟਾਵਰ ਹੈ। ਅਕਸਰ ਜਦੋਂ ਤੁਸੀਂ ਚਰਚ ਨੂੰ ਵੇਖੋਗੇ, ਚਰਚ ਦੀ ਬਣਾਵਟ ਜਿਹੜੀ ਹੈ ਉਹ ਉੱਪਰੋਂ ਤੁਹਾਨੂੰ ਇੱਕ ਕ੍ਰਾਸ ਟਾਈਪ ਨਜ਼ਰ ਆਏਗੀ ਔਰ ਇਹਦੀ ਛੱਤ ਟੇਪਰ ਹੈ।
ਜਦੋਂ ਸਪੇਸ ਚੋਂ ਦੇਖਾਂਗੇ ਤਾਂ ਉਹ ਇੱਕ ਕ੍ਰਾਸ ਲੱਗੂ ਦੋਸਤੋ, ਵੀ ਜਿਵੇਂ ਆ ਸਿੱਧਾ ਹੈ ਤੇ ਇਹਦੇ ਨਾਲ ਇਹ ਕ੍ਰਾਸ ਬਣਿਆ। ਕ੍ਰਾਸ ਦੋ ਕਮਰਿਆਂ ਨਾਲ ਬਣਦਾ ਹੈ, ਉਹਨਾਂ ਚੋਂ ਇੱਕ ਬੈਲ ਟਾਵਰ ਹੈ ਤੇ ਦੂਜਾ ਮਿਨਿਸਟਰੀ ਵਿਜ਼ਟਰੀ ਰੂਮ ਹੈ।
ਸਾਡਾ ਵਿਸਟਰੀ ਰੂਮ ਹੈ। ਐਜ਼ ਅ ਚਰਚ ਪਾਸਟਰ ਦੇ ਲਈ ਉਹਨਾਂ ਦਾ ਡਰੈਸ ਅਪ ਹੋਣ ਦੇ ਲਈ, ਹੋਰ ਉਹਨਾਂ ਦੇ ਅਫੀਸ਼ੀਅਲ ਵਰਕ ਦੇ ਲਈ ਔਰ ਚਰਚ ਮੈਂਬਰ ਦੇ ਲਈ ਜੋ ਵੀ ਰਿਕਾਰਡਸ ਨੇ।
ਉਹ 'ਚੋਂ ਫਿਰ ਬਾਹਰ ਆਉਂਦੇ ਆ ਜਦੋਂ ਸਰਵਿਸ ਹੋਣੀ ਹੈ।
ਹਾਂਜੀ, ਔਰ ਚਰਚ ਫਾਦਰ ਤਿਆਰ ਹੋ ਕੇ ਆਪਣੇ ਜਿਹੜੇ ਚਰਚ ਸਰਵਿਸ ਦੇ ਲਈ ਇੱਧਰ ਆਉਣਗੇ।
ਸੋ ਜਿਵੇਂ ਫਾਦਰ ਨੇ ਦੱਸਿਆ, 1852 ਦੇ ਲਗਭਗ ਇੱਥੇ ਚਰਚ ਬਣੀ। ਅਸੀਂ ਬਾਹਰ ਪਹਿਲਾਂ ਗੱਲ ਕੀਤੀ ਕਿ 1860 ਦੇ ਵਿੱਚ ਇੱਥੇ ਕੈਨਾਲ ਸਥਾਪਿਤ ਹੋ ਗਈ ਸੀ। ਉਸ ਤੋਂ ਪਹਿਲਾਂ ਹੀ ਬ੍ਰਿਟਿਸ਼ ਜਿਹੜੀਆਂ ਫੈਮਿਲੀ ਸੀ, ਉੱਥੇ ਰਹਿਣ ਲੱਗ ਗਈਆਂ ਸੀ ਆ ਕੇ। ਉਹਨਾਂ ਦੇ ਲਈ ਪ੍ਰੇਅਰ ਸਰਵਿਸ ਲਈ ਇੱਥੇ ਚਰਚ ਦੀ ਜ਼ਰੂਰਤ ਸੀ, ਤਾਂ ਇਹ ਚਰਚ ਬਣਾਈ ਗਈ। ਬੈਲੇ ਹਾਊਸ, ਉੱਧਰ ਵੀ ਆਪਾਂ ਜਾਵਾਂਗੇ, ਠੀਕ ਹੈ ਜੀ। ਸੋ ਇਹ ਉਸ ਹਿਸਾਬ ਨਾਲ ਸਾਨੂੰ ਇੱਕ ਬਹੁਤ ਹੀ ਵਿਸ਼ਵ ਪੱਧਰ ਦੀ ਜਿਹੜੀ ਆਥੈਂਟਿਕ ਆਰਕੀਟੈਕਚਰ ਦੀ ਇੱਕ ਧਰੋਹਰ ਬਠਿੰਡਾ ਸ਼ਹਿਰ ਨੂੰ ਮਿਲੀ।
ਔਰ ਇਹਦੇ ਦਰਵਾਜ਼ੇ, ਇਹਦੇ ਬੈਂਚਸ ਅੱਜ ਵੀ ਉਸੇ ਲੱਕੜ ਦੇ ਨੇ।
ਇਹ ਉਨੇ ਹੀ ਪੁਰਾਣੇ ਆ ਜਿੰਨੀ ਪੁਰਾਣੀ ਚਰਚ ਹੈ।
ਹਾਂਜੀ, ਔਰ
ਦੇਖੋ, ਇਹ ਹਜੇ ਵੀ ਬਿਲਕੁਲ 1852 ਸਨ ਦੇ ਲਗਭਗ।
ਇਹ ਬਾਹਰੀ ਦਰਵਾਜ਼ੇ ਇਹ ਵੀ ਸਭ ਤੁਹਾਨੂੰ ਬਰਾਸ ਦੇ ਨੇ, ਪਿੱਤਲ ਦੇ ਨੇ। ਹਾਂਜੀ, ਇਹ ਬਰਾਸ ਦੇ ਨੇ। ਈਵਨ ਤੁਸੀਂ ਉਹ ਲੈਕਟਨ ਵੇਖੋਗੇ, ਉਹ ਵੀ ਬਰਾਸ ਦੀ ਹੈ।
ਅੱਛਾ।
ਇਹ ਤੁਸੀਂ ਜੇਕਰ ਇਹਨੂੰ ਚੁੱਕ ਕੇ ਵੇਖੋਗੇ, ਹਾਂਜੀ, ਤੇ ਇਹ ਵੀ ਪਿੱਤਲ ਦੀ ਹੈ।
ਛੱਤ ਦਿਖਾਓ ਜੀ ਇਹਦੀ ਤੁਸੀਂ।
ਔਰ ਅੱਜ ਕੱਲ੍ਹ ਤਾਂ ਹਾਂਜੀ ਹਾਂਜੀ
ਜਿਹੜੀ ਇਹਦੀ ਛੱਤ ਹੈ, ਬਹੁਤ ਇੰਟਰਸਟਿੰਗ ਹੈ।
ਅੱਛਾ,
ਇਹ ਇਹਦੀ ਛੱਤ ਵੀ ਜਿਵੇਂ ਅਸੀਂ ਹਾਜੀ ਰਤਨ ਦਰਗਾਹ ਦਾ ਡੋਮ ਦਾ ਅਸੀਂ ਸਟਰਕਚਰ ਦੇਖਿਆ ਸੀ, ਉਹਦੇ ਵਿੱਚ ਅੱਠ ਖੁੰਝਾ ਕਰਕੇ ਉਹਨਾਂ ਨੇ ਗੁੰਬਦ ਚੱਕਿਆ ਸੀ, ਇਸ ਤਰ੍ਹਾਂ ਇਹਦੀ ਵੀ ਇੱਕ ਛੱਤ ਦਾ ਟਿਪੀਕਲ ਸਟਾਈਲ ਸੀ, ਉਹੀ ਸਟਾਈਲ ਐਗਜ਼ੈਕਟ ਇੱਥੇ ਫੋਲੋ ਕੀਤਾ ਗਿਆ।
ਹਾਂਜੀ
ਇਹਦੇ ਚ ਸਾਈਡਾਂ ਤੋਂ ਤੁਸੀਂ ਦੇਖੋ, ਕੰਧ ਦੇ ਨਾਲ ਸਪੋਰਟ ਦਿੱਤੀ ਜਾਂਦੀ ਸੀਗੀ। ਇੱਕ ਐਲ ਸ਼ੇਪ ਪੁੱਠੀ ਲੱਕੜ ਲਗਾ ਕੇ ਤੇ ਥੱਲੇ ਉਹਨੂੰ ਆਰਕ ਦੇ ਦਿੰਦੇ। ਇਸ ਦੇ ਉੱਪਰ ਸਪੋਰਟ ਨਾਲ ਦੋਨੇ ਪਾਸਿਓਂ ਦੋ ਐਲ ਸ਼ੇਪ ਲੱਕੜਾਂ ਚੱਕ ਕੇ ਉਹਨਾਂ ਨੂੰ ਆਪਸ ਸੈਂਟਰ 'ਚ ਜੋੜ ਕੇ ਇੱਕ ਹੋਰ ਆਰਕ ਤਿਆਰ ਕਰ ਦਿੰਦੇ। ਉਹਦੇ ਉੱਪਰ ਫਿਰ ਕਾਰਨਰ ਆਹ ਵਾਲਾ ਬਣਾ ਦਿੰਦੇ। ਤਾਂ ਇਸ ਤਰ੍ਹਾਂ ਪੂਰੀ ਛੱਤ ਦਾ ਵਜ਼ਨ ਇੱਥੇ ਨਾ ਰਹਿ ਕੇ ਸਾਈਡਾਂ ਤੇ ਆ ਜਾਂਦਾ ਤੇ ਬਿਲਕੁਲ ਵੀ ਇਹ ਛੱਤ ਕਦੇ ਡਿੱਗ ਨਹੀਂ ਸਕਦੀ। ਇਸੇ ਲਈ ਤੁਸੀਂ ਦੇਖ ਸਕਦੇ ਹੋ ਕਿ 1852 ਤੋਂ ਹੁਣ ਤੱਕ ਕਿੰਨੇ ਸਾਲ ਹੋ ਗਏ?
170 ਸਾਲ ਤੋਂ ਉੱਤੇ ਹੋ ਗਏ ਜੀ।
170 ਸਾਲ। 170 ਸਾਲ ਤੋਂ ਇਹ ਬੜੀ ਕਮਾਲ ਦੇ ਤਰੀਕੇ ਨਾਲ ਬਿਲਡਿੰਗ ਖੜੀ ਹੈ, ਹੈਨਾ? ਇਹ ਸਾਡੀਆਂ ਇਮਾਨਦਾਰੀਆਂ ਨੂੰ ਮੌਜੂਦਾ ਦੌਰ 'ਚ ਖੋਰਾ ਲੱਗ ਚੁੱਕਿਆ। ਸਾਡੇ ਪੁਲ ਬਣਦੇ ਆ, ਉਦਘਾਟਨ ਹਜੇ ਕੀਤਾ ਨਹੀਂ ਹੁੰਦਾ, ਤਰੇੜ ਪਹਿਲਾਂ ਆ ਜਾਂਦੀ ਉਹਦੇ ਖੰਭਿਆਂ 'ਚ। ਸੋ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਲਈ ਅਸੀਂ ਬ੍ਰਿਟਿਸ਼ ਲੋਕਾਂ ਨੂੰ ਗਲਤ ਮੰਨਦੇ ਆ, ਪਰ ਬਹੁਤ ਸਾਰੀਆਂ ਚੀਜ਼ਾਂ ਚੰਗੀਆਂ ਜਿਨ੍ਹਾਂ ਨੂੰ ਲੈਣਾ ਬਣਦਾ ਉਹਨਾਂ ਤੋਂ।
ਹੁਣ ਬਾਹਰ ਤੁਸੀਂ ਇਹ ਐਂਜਲ ਦੀ ਜਿਹੜੀ ਤਸਵੀਰ ਲਓਗੇ, ਇਹ ਕ੍ਰੋਸ, ਇਹ ਵੀ ਪੱਥਰ ਦੇ ਹੈ। ਹਾਂਜੀ।
ਇਹ ਵੀ ਕਾਫੀ ਪੁਰਾਣਾ।
ਹਾਂਜੀ, ਈਵਨ ਆਹ ਵੀ ਚੀਜ਼ਾਂ ਜਿਹੜੀਆਂ ਇਹਨਾਂ ਦੇ ਅੰਦਰ ਇਹ ਪੱਥਰ ਹੈ।
ਹਾਂ, ਸਟੋਨ ਹੁੰਦਾ ਸੀ ਇਹ।
ਹਾਂਜੀ ਹਾਂਜੀ ਹਾਂਜੀ।
ਆਹ ਦੋਨੋਂ ਪਾਸੇ ਸਟੋਨ ਦੇ ਹੈ, ਬਾਅਦ ਚ ਪੇਂਟ ਕਰ ਦਿੱਤੇ ਗਏ। ਆਹ ਐਂਜਲ ਹੈ ਜਿਹੜਾ ਹੋਲੀ ਐਂਜਲ, ਤੇ ਉਧਰਲੇ ਪਾਸੇ ਹੋਲੀ ਕ੍ਰਾਸ ਹੈ, ਤੁਸੀਂ ਦੇਖ ਸਕਦੇ ਹੋ। ਇਹ ਕ੍ਰਾਸ ਦੇ ਵਿੱਚ ਫੁੱਲ ਹੈ ਨਾ ਜਿਹੜਾ, ਇਹ ਜੀਸਸ ਦਾ ਹੀ ਸਿੰਬਲ ਹੈ, ਸਿੰਬੋਲਿਕ ਹੈ ਇਹ। ਇਹ ਜਿੰਨਾ ਵੀ ਆਰਟ ਹੁੰਦਾ ਨਾ, ਰਿਲੀਜੀਅਸ ਆਰਟ, ਇਹ ਉਹੀ ਨਹੀਂ ਬਣਾ ਦਿੰਦੇ, ਹਰ ਚੀਜ਼ ਦਾ ਅਰਥ ਹੁੰਦਾ। ਜਿਵੇਂ ਜੀਸਸ ਨੂੰ ਨਾ ਤੁਸੀਂ ਸਟੈਚੂ 'ਚ ਦੇਖਿਆ ਉਹ ਐਂ ਕਰਕੇ ਦਿਖਾਇਆ ਹੁੰਦਾ, ਇਹਦਾ ਵੀ ਅਰਥ ਹੁੰਦਾ। ਉਹਦਾ ਅਰਥ ਕੀ ਹੁੰਦਾ? ਤਿੰਨ ਉਂਗਲਾਂ ਨਾ, ਇਹ ਟ੍ਰਿਨਿਟੀ ਦਾ ਸਾਈਨ ਹੈ, the Father, the Son and the Holy Soul, ਹਨਾ। ਤੇ ਆਹ ਦੋ, ਕਿਉਂਕਿ ਜੀਸਸ ਹਿਊਮਨ ਵੀ ਹੈ ਤੇ ਜੀਸਸ ਸਨ ਆਫ ਗੋਡ ਵੀ ਹੈ, ਹਨਾ। ਸੋ ਇਸ ਚੀਜ਼ ਨੂੰ ਆਹ ਸਿੰਬਲ ਦੇ ਵਿੱਚ ਦਿਖਾਇਆ ਜਾਂਦਾ ਹਮੇਸ਼ਾ। ਆਪਾਂ ਬਾਹਰੋਂ ਦੇਖਦੇ ਹਾਂ, ਤੁਹਾਨੂੰ ਦੂਸਰੀ ਸਾਈਡ ਤੋਂ ਕਲੌਕ ਟਾਵਰ ਦਿਖਾਉਣੇ ਆ।
ਬੈਲ ਟਾਵਰ ਹੈ।
ਆ ਜਿਵੇਂ ਨਾ ਕਿਲੇ ਦੇ ਵਿੱਚ ਤੁਸੀਂ ਦੇਖਿਆ ਸੀਗਾ ਬੁਰਜਾਂ ਦੇ ਨਾਲ ਬੁਰਜ ਬਣਾਏ ਹੋਏ ਸੀ ਸਪੋਰਟ ਲਈ। ਆ ਹਮੇਸ਼ਾ ਗੋਥਿਕ ਸਟਾਈਲ ਚਰਚਸ ਦੇ ਵਿੱਚ ਆਹ ਪਿੱਲਰਸ ਬਣਾਏ ਹੁੰਦੇ ਆ ਬਾਹਰ। ਇਹ ਪਿੱਲਰਸ ਉਹ ਮਤਲਬ ਕਾਰਨ ਹੈ ਜਿਹਦੇ ਕਰਕੇ ਡਿੱਗਦੀ ਨਹੀਂ ਛੱਤ। ਇਹ ਲਗਭਗ ਉੱਥੇ ਉੱਥੇ ਹੈ ਜਿੱਥੇ ਅੰਦਰਲੇ ਪਾਸੇ ਸਟੋਨ ਲਗਾ ਕੇ ਤੇ ਆਰਕ ਦਿੱਤੀ ਹੋਈ ਆ ਵੁਡਨ, ਉਹਦੇ ਬਿਲਕੁਲ ਨਾਲ ਨਾਲ ਹੈ, ਵਿੱਚ ਵਿੱਚ ਵਿੰਡੋਜ਼ ਆ। ਦੇਖੋ, ਬੜੇ ਸੋਹਣੇ ਢੰਗ ਨਾਲ ਡਿਜ਼ਾਈਨ ਕੀਤਾ ਜਾਂਦਾ ਸੀ, ਬਹੁਤ ਦੂਰ ਦਾ ਸੋਚ ਕੇ। ਇਹ ਕਲੌਕ ਟਾਵਰ ਹੈ ਜੀ, ਇਹਨੂੰ ਇਧਰੋਂ ਤੁਹਾਨੂੰ ਬਿਹਤਰ ਨਜ਼ਰ ਆਊ।
ਬੈਲ ਟਾਵਰ ਹੈ ਜੀ।
ਬੈਲ ਟਾਵਰ ਹੈ, ਦੇਖੋ, ਇਹਦੇ ਚੋਂ ਬੈਲ ਰਿੰਗ ਹੁੰਦੀ ਸੀ।
ਅੱਛਾ।
ਆ ਰੱਸੀ ਥੱਲੇ ਹੈਗੀ ਆ, ਰੱਸੀ ਦਿਖਾ ਦਿਓ।
ਹੁੰਦੀ ਆਵਾਜ਼?
ਹਾਂਜੀ, ਹਾਂਜੀ, ਹੁੰਦੀ ਹੈ ਜੀ, ਤੁਸੀਂ ਖਿੱਚੋਗੇ ਤਾਂ ਆਏਗੀ।
ਬਸ ਬਸ। ਸਾਡੇ ਛੋਟੇ ਹੁੰਦੇ ਪੋਇਮਸ ਕਰਾਉਂਦੇ ਹੁੰਦੇ ਸੀ ਬੱਚਿਆਂ ਨੂੰ, ਬ੍ਰਦਰ ਜੌਨ, ਬ੍ਰਦਰ ਜੌਨ, ਹਨਾ, ਚਰਚ ਬੈਲਸ ਆਰ ਰਿੰਗਿੰਗ, ਹਨਾ, ਟਿੰਗ ਟਿੰਗ ਟੋਂਗ, ਵੀ ਚਰਚ ਦੀਆਂ ਘੰਟੀਆਂ ਵੱਜ ਰਹੀਆਂ, ਉੱਠ ਭਾਈ ਹੁਣ ਉੱਠ ਕੇ ਚੱਲ, ਹਨਾ। ਜਿਵੇਂ ਗੁਰਦੁਆਰੇ ਚੋਂ ਆਵਾਜ਼ ਆਉਂਦੀ ਹੈ ਨਾ ਸਵੇਰੇ ਕਿ ਭਾਈ ਉੱਠੋ ਇਸ਼ਨਾਨ ਕਰੋ, ਉਹੀ ਸਿਸਟਮ ਹੈ। ਅਜ਼ਾਨ ਦਾ ਵੀ ਉਹੀ ਮਤਲਬ ਹੁੰਦਾ, ਜਦੋਂ ਕਿਸੇ ਮਸਜਿਦ ਤੋਂ ਅਜ਼ਾਨ ਦੀ ਆਵਾਜ਼ ਆਉਂਦੀ ਹੈ ਕਿ ਆਓ ਭਾਈ ਇਹ ਸਮਾਂ ਹੋ ਗਿਆ, ਨਮਾਜ਼ ਅਦਾ ਕਰੋ, ਹਨਾ। ਲਗਭਗ ਉਹੀ ਸਿਸਟਮ ਸਾਰੇ ਕਿਤੇ ਫੋਲੋ ਕੀਤਾ ਜਾਂਦਾ। ਇਹ ਉਹ ਵਾਲਾ ਕਮਰਾ ਜਿਹਦੀ ਆਪਾਂ ਗੱਲ ਕਰ ਰਹੇ ਸੀ।
ਐਜ਼ ਅ ਆਫਿਸ ਯੂਜ਼ ਕਰ ਲਿਵਟ, ਸਾਡਾ ਵਿਜ਼ਟਰੀ ਰੂਮ ਹੈ।
ਵਿਜ਼ਟਰੀ ਰੂਮ ਹੈ। ਇੱਥੋਂ ਜਿਹੜੇ ਜਦੋਂ ਸਰਵਿਸ ਹੁੰਦੀ ਹੈ ਨਾ ਤੇ ਕਲੌਕਸ ਹੁੰਦੇ ਆ ਫਾਦਰਸ ਦੇ, ਉਹ ਪਾ ਕੇ, ਡਰੈਸ ਪਾ ਕੇ, ਇਸ ਚੋਂ ਤਿਆਰ ਹੋ ਕੇ ਫਿਰ ਉਹਨਾਂ ਨੇ ਐਂਟਰ ਹੋਣਾ ਹੁੰਦਾ ਅੰਦਰ। ਉਹਦੀ ਐਂਟਰੈਂਸ ਇਸ ਪਾਸਿਓਂ, ਪਬਲਿਕ ਲਈ ਐਂਟਰੈਂਸ ਦੂਜੇ ਪਾਸੇ ਹੁੰਦੀ ਹੈ।
ਸੋ ਬਹੁਤ ਸੋਹਣਾ, ਬਹੁਤ ਅਥੈਂਟਿਕ ਬ੍ਰਿਟਿਸ਼ ਆਰਕੀਟੈਕਚਰ ਦਾ ਇਹ ਪੀਸ ਸਾਡੇ ਕੋਲੇ ਬਚਿਆ ਹੋਇਆ। ਇਹਦੇ ਲਈ ਅਸੀਂ ਪੂਰੇ ਮਿਸ਼ਨ ਦਾ ਵੀ ਧੰਨਵਾਦ ਕਰਦੇ ਹਾਂ ਜੀ। ਤੁਸੀਂ ਇਹਨੂੰ ਸਰਵਾਈਵ ਰੱਖਿਆ ਹੋਇਆ ਤੇ ਬਿਲਕੁਲ ਓਰੀਜਨਲ ਆਥੈਂਟਿਕ ਸ਼ੇਪ 'ਚ ਰੱਖਿਆ ਹੋਇਆ। ਇਹਦੇ ਉੱਤੇ ਮਾਰਬਲ ਨਹੀਂ ਚੜਾਇਆ।
ਜੀ ਹਾਂ, ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਕੋਈ ਜ਼ਿਆਦਾ ਛੇੜਛਾੜ ਨਾ ਕਰੀਏ, ਇਹਨੂੰ ਉਸੇ ਹਾਲਤ 'ਤੇ ਰੱਖਿਆ ਜਾਏ। ਹਾਂਜੀ।
ਜੇ ਇਹਨਾਂ ਨੂੰ ਵੱਡੇ ਹਾਲ ਦੀ ਲੋੜ ਸੀ ਤਾਂ ਇਹਨਾਂ ਨੇ ਇੱਥੇ ਸ਼ੈੱਡ ਪਾ ਲਿਆ ਹੋਇਆ ਬਾਹਰ ਵੱਡੇ ਪ੍ਰੋਗਰਾਮਸ ਲਈ ਜਾਂ ਹੋਰ, ਪਰ ਓਰੀਜਨਲ ਬਿਲਡਿੰਗ ਨੂੰ ਨਹੀਂ ਛੇੜਿਆ। ਸੋ ਸਾਨੂੰ ਵੀ ਇਹ ਸਿੱਖਣ ਦੀ ਲੋੜ ਹੈ ਕਿ ਕਦੇ ਵੀ ਆਪਣੇ ਇਤਿਹਾਸ ਨਾਲ ਛੇੜਛਾੜ ਨਾ ਕਰੋ, ਇਤਿਹਾਸਕ ਸਥਾਨਾਂ ਨੂੰ ਸੰਭਾਲ ਕੇ ਰੱਖੋ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ, thank you ਜੀ ਤੁਹਾਡਾ ਵੀ।
ਹਾਂਜੀ, thank you.
ਠੀਕ।